ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ 1000। ਓ ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ 1000। ਕਿਸ ਹਾਲ 'ਚ ਵਿਦੇਸ਼ਾਂ ਵਿੱਚ ਵਸਦਾ, ਉਹਨੂੰ ਉਹਦੇ ਜਜ਼ਬਾਤ ਮੇਰੇ ਬਾਰੇ ਪੁੱਛਦੇ। ਰੋਟੀ ਖਾਧੀ ਐ ਕਿ ਨਹੀਂ, ਕੱਲੀ ਮਾਂ ਪੁੱਛਦੀ। ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਐ ਕਿ ਨਹੀਂ, ਕੱਲੀ ਮਾਂ ਪੁੱਛਦੀ। ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ। ਪੁੱਛਦੇ ਨੇ ਕਈ ਕੀ ਸਾਡੇ ਲਈ ਲਿਆਵੇਂਗਾ, ਪਰ ਅੰਮੀ ਪੁੱਛੇ ਪੁੱਤਾ ਘਰ ਕਦੋਂ ਆਵੇਂਗਾ। ਪੁੱਛਦੇ ਨੇ ਕਈ ਕੀ ਸਾਡੇ ਲਈ ਲਿਆਵੇਂਗਾ, ਪਰ ਅੰਮੀ ਪੁੱਛੇ ਪੁੱਤਾ ਘਰ ਕਦੋਂ ਆਵੇਂਗਾ। ਕਿਸ ਹਾਲ 'ਚ ਵਿਦੇਸ਼ਾਂ ਵਿੱਚ ਵਸਦਾ, ਉਹਨੂੰ ਉਹਦੇ ਜਜ਼ਬਾਤ ਮੇਰੇ ਬਾਰੇ ਪੁੱਛਦੇ। ਰੋਟੀ ਖਾਧੀ ਐ ਕਿ ਨਹੀਂ, ਕੱਲੀ ਮਾਂ ਪੁੱਛਦੀ। ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਐ ਕਿ ਨਹੀਂ, ਕੱਲੀ ਮਾਂ ਪੁੱਛਦੀ। ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ। ਹੱਲਾਸ਼ੇਰੀ ਦੇਣ ਲਈ ਵਿਖਾਉਂਦੀ ਝੂਠਾ ਹੱਸ ਕੇ, ਪਤਾ ਮੈਨੂੰ ਰੋਂਦੀ ਹੋਊ ਜ਼ਰੂਰ ਫੋਨ ਕੱਟ ਕੇ। ਹੱਲਾਸ਼ੇਰੀ ਦੇਣ ਲਈ ਵਿਖਾਉਂਦੀ ਝੂਠਾ ਹੱਸ ਕੇ, ਪਤਾ ਮੈਨੂੰ ਰੋਂਦੀ ਹੋਊ ਜ਼ਰੂਰ ਫੋਨ ਕੱਟ ਕੇ। ਵਿੱਚ ਪਰਦੇਸਾਂ ਪੁੱਤ ਸੁੱਤਾ ਕਿ ਨਹੀਂ ਸੁੱਤਾ, ਰਾਤੀਂ ਜਾਗਦੀ ਨੂੰ ਅੰਬਰਾਂ ਦੇ ਤਾਰੇ ਪੁੱਛਦੇ। ਰੋਟੀ ਖਾਧੀ ਐ ਕਿ ਨਹੀਂ, ਕੱਲੀ ਮਾਂ ਪੁੱਛਦੀ। ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਐ ਕਿ ਨਹੀਂ, ਕੱਲੀ ਮਾਂ ਪੁੱਛਦੀ। ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ। Thank you.
Professor ਸਾਹਿਬਾਨ ਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਔਰਤ ਦੀ ਕੀ ਸਿਫਤ ਕਰਾਂ, ਇਨਸਾਨ ਖੁਦ ਔਰਤ ਦਾ ਜਾਇਆ ਹੈ। ਮੈਂ ਆਪਣੀ ਮਾਂ ਦੇ ਰੂਪ ਵਿੱਚੋਂ ਹਰ ਵਾਰ ਹੀ ਰੱਬ ਨੂੰ ਪਾਇਆ ਹੈ। ਇੱਕ ਔਰਤ ਮੇਰੀ ਦਾਦੀ ਮਾਂ, ਜਿਸ ਕਰਕੇ ਮੇਰੇ ਬਾਪ ਦੀ ਮੇਰੇ ਸਿਰ ਤੇ ਛਾਇਆ ਹੈ। ਇੱਕ ਔਰਤ ਮੇਰੀ ਦਾਦੀ ਮਾਂ, ਜਿਸ ਕਰਕੇ ਮੇਰੇ ਬਾਪ ਦੀ ਮੇਰੇ ਸਿਰ ਤੇ ਛਾਇਆ ਹੈ। ਮੈਂ ਬੈਠ ਜਿਨ੍ਹਾਂ ਦੇ ਮੋਢੇ ਤੇ ਝੂਟਾ ਕੁੱਲ ਜਹਾਨ ਦਾ ਪਾਇਆ ਹੈ। ਇੱਕ ਔਰਤ ਮੇਰੀ ਭੈਣ ਵੱਡੀ, ਇੱਕ ਔਰਤ ਮੇਰੀ ਭੈਣ ਵੱਡੀ, ਜਿਸ ਬਚਪਨ ਨਾਲ ਲੰਘਾਇਆ ਹੈ।